ਜਿਵੇਂ ਕਦੇ ਸਾਫ਼ ਹੀ ਨਹੀਂ ਕੀਤਾ ਹੁੰਦਾ। ਮੈਂ ਘਰ ਨਹੀਂ ਸੀ, ਘਰ ਨਰਕ ਬਣਾਇਆ ਪਿਆ। ਬੰਦਾ ਸਫਾਈ ਦਾ ਕਰ ਲੈ, ਬਸ ਹੈ ਹੀ ਨਹੀਂ ਕਿ ਘਰ ਨੂੰ ਸਾਫ਼ ਹੀ ਰੱਖਣਾ। ਦੱਸ ਤਾਂ, ਜਿੱਥੇ ਦੇਖੋ ਕੱਪੜੇ ਕੱਪੜਾ, ਨਰਕ ਬਣਾਇਆ ਪਿਆ ਘਰ ਦਾ। ਦਸ ਦਿਨ ਘਰ ਨਹੀਂ ਸੀਗੀ ਤੇ ਕੱਪੜੇ ਕੱਪੜੇ ਕੀਤੇ ਪਏ ਆ। ਮੇਰਾ ਤਾਂ ਮਨ ਕਾਹਲਾ ਪੈਂਦਾ ਪਿਆ। ਹਾਂ, ਸਫਾਈ ਕਰਨੀ ਪੈਣੀ ਆ ਮੈਨੂੰ ਬਹੁਤ ਚੰਗੀ ਤਰ੍ਹਾਂ। ਮੈਂ ਦਸ ਦਿਨ ਘਰ ਨਾ ਰਵਾਂ, ਇਹਨਾਂ ਦਾ ਤਾਂ ਬੁਰਾ ਹਾਲ ਹੋ ਜਾਵੇ। ਦੱਸ ਤਾਂ, ਮੰਜੀ ਵੀ ਨਹੀਂ ਛੱਡੀ ਕਿ ਇਹਨੂੰ ਛੱਡਦਾ, ਸਾਰੇ ਪਾਸੇ ਕੱਪੜਾ ਕੱਪੜਾ ਕੀਤਾ ਪਿਆ, ਨਰਕ ਬਣਾਇਆ ਘਰ ਨੂੰ।
ਇਹਨੂੰ ਪਤਾ ਨਹੀਂ ਕੀ ਹੋ ਗਿਆ, ਜਦ ਦੀ ਆਈ ਹੈ ਉਸ ਲਈ ਬੋਲਣ ਲੱਗੀ ਹੈ।
ਮੰਮਾ, ਤੁਸੀਂ ਸਾਰੇ ਘਰ 'ਚ ਖਲਾਰਾ ਪਾਇਆ ਹੋਇਆ, ਦਿਲ ਨਹੀਂ ਕਰਦਾ ਦੇਖਣ ਨੂੰ। ਸਾਰੇ ਪਾਸੇ ਕੱਪੜੇ ਕੱਪੜੇ।
ਕੀ ਅਨਿਕਾ, ਕੀ ਕਿਹਾ?
ਕੀ ਹੈ ਨਿਕਾ, ਸਾਰੇ ਪਾਸੇ ਕੱਪੜੇ ਕੱਪੜੇ ਕੀਤੇ ਪਏ ਆ, ਨਰਕ ਬਣਾਇਆ ਪਿਆ ਘਰ ਦਾ, ਦੇਖਣ ਨੂੰ ਦਿਲ ਨਹੀਂ ਕਰਦਾ, ਮਿੱਟੀ ਮਿੱਟੀ ਹੋਈ ਪਈ ਆ।
ਮੇਰੀ ਦੋ ਮਿੰਟ ਗੱਲ ਤਾਂ ਸੁਣ ਲੈ ਤੂੰ।
ਜੇ ਘਰੇ ਕੋਈ ਆ ਜਾਵੇ, ਬੇਇੱਜ਼ਤੀ ਤਾਂ ਮੇਰੀ ਹੋਣੀ ਆ। ਇੰਨਾ ਗੰਦ ਪਿਆ ਹੋਇਆ ਸਾਰੇ ਪਾਸੇ, ਮਿੱਟੀ ਮਿੱਟੀ ਹੋਈ ਪਈ ਆ।
ਨਾ ਬੇਇੱਜ਼ਤੀ ਕਾਹਦੀ? ਤੂੰ ਤਾਂ ਉੱਧਰ ਸੀ ਪੇਕਿਆਂ ਦੇ ਘਰ, ਮੈਂ ਇੱਥੇ ਇਕੱਲੀ ਸੀ। ਤੈਨੂੰ ਨਹੀਂ ਪਤਾ ਮੈਂ ਕਿੱਦਾਂ ਕੰਮ ਕਰਦੀ ਹੈ?
ਉਹ ਤਾਂ ਮੈਨੂੰ ਵੀ ਪਤਾ ਸੀ ਤੁਸੀਂ ਕੰਮ ਕਿੱਦਾਂ ਕਰਦੇ ਹੋ, ਪਰ ਬੰਦਾ ਬੈਠੇ ਬੈਠੇ ਕੱਪੜੇ ਤਾਂ ਤਹਿ ਲਾ ਲਵੇ।
ਅਨਿਕਾ, ਇੱਕ ਤਾਂ ਮੈਂ ਤੈਨੂੰ ਤੇਰੇ ਪੇਕੇ ਭੇਜਿਆ, ਉੱਪਰੋਂ ਤੂੰ ਆ ਕੇ ਮੈਨੂੰ ਹੀ ਗੱਲਾਂ ਸੁਣਾਉਣ ਲੱਗੀ। ਨਾ ਮੈਂ ਤੈਨੂੰ ਭੇਜ ਕੇ ਉੱਥੇ ਗਲਤੀ ਕਰਦੀ ਕੋਈ?
ਗਲਤੀ ਕਾਹਦੀ ਕਰ ਲਈ? ਤੁਹਾਨੂੰ ਨਹੀਂ ਪਤਾ ਮੇਰੀ ਮੰਮੀ ਦੇ ਫ੍ਰੈਕਚਰ ਹੋਇਆ ਸੀ, ਤਾਂ ਹੀ ਗਈ ਆ। ਅੱਗੇ ਜਾਣੀ ਆ ਮੈਂ?
ਮੈਨੂੰ ਪਤਾ ਤੇਰੀ ਮੰਮੀ ਦਾ ਗੋਡਾ ਫ੍ਰੈਕਚਰ ਹੋਇਆ ਆ, ਪਰ ਮੇਰੇ ਵੀ ਗੋਡੇ ਦੁਖਦੇ ਆ ਨਾ। ਜੇ ਮੇਰੀ ਜਗ੍ਹਾ ਕੋਈ ਹੋਰ ਸੱਸ ਹੁੰਦੀ ਨਾ, ਤੈਨੂੰ ਇੱਕ ਦਿਨ ਨਹੀਂ ਛੱਡਣਾ ਸੀ ਉਹਨਾਂ ਨੇ। ਅਨਿਕਾ, ਮੈਂ ਤੇਰੇ ਤੇ ਹੈਰਾਨ ਐ, ਤੂੰ ਮੇਰਾ ਸ਼ੁਕਰ ਤਾਂ ਕੀ ਕਰਨਾ ਸੀ, ਆ ਕੇ ਤੂੰ ਮੈਨੂੰ ਉਲਟਾ ਸਿੱਧਾ ਸੁਣਾਉਣ ਲੱਗ ਗਈ। ਮੈਂ ਤਾਂ ਨਾ ਬਹੁਤ ਟਰਾਈ ਕੀਤਾ ਕਿ ਮੈਨੂੰ ਕੋਈ ਕੰਮ ਵਾਲੀ ਮਿਲ ਜਵੇ, ਬਾਕੀ ਤੈਨੂੰ ਨਹੀਂ ਪਤਾ ਕਿੰਨੀ ਔਖੀ ਸੀ ਮੈਂ ਆ ਤਿੰਨਾਂ ਜਣਿਆਂ ਨੂੰ ਕੰਮ ਤੇ ਭੇਜਣਾ, ਯੂਵੀ ਨੂੰ ਸਕੂਲ ਭੇਜਣਾ, ਸਾਰੇ ਨਿੱਕੇ ਮੋਟੇ ਕੰਮ ਕਰਨੇ ਘਰ ਦੇ। ਅੱਜ ਮੈਂ ਕੱਪੜੇ ਦੀ ਤਹਿ ਨਹੀਂ ਲਾਈ, ਉਹ ਤੈਨੂੰ ਨਜ਼ਰ ਆ ਗਿਆ। ਤੈਨੂੰ ਨਹੀਂ ਪਤਾ ਬਰਸਾਤਾਂ ਦਾ ਮੌਸਮ ਹੈ, ਬਾਰਿਸ਼ ਇੰਨੀ ਆ ਰਹੀ ਹੈ, ਕੱਪੜੇ ਅੰਦਰ ਹੀ ਪਾਣੇ ਸੀ, ਹੋਰ ਮੈਂ ਕਿੱਥੇ ਪਾਣੇ ਸੀ? ਨਾ ਹੁਣ ਮੂੰਹ ਲਟਕਾ ਕੇ ਖੜੀ ਹੋ ਗਈ, ਬੋਲ ਕੁਛ, ਬੋਲਦੀ ਕਿਉਂ ਨਹੀਂ? ਅਨਿਕਾ, ਜੇ ਮੈਂ ਤੈਨੂੰ ਇਜਾਜ਼ਤ ਨਾ ਦਿੰਦੀ ਨਾ, ਤੂੰ ਆਪ ਸੋਚ ਤੇਰੀ ਮੰਮੀ ਕਿੰਨੀ ਔਖੀ ਹੋਣੀ ਸੀ। ਉਧਰੋਂ ਤੇਰੇ ਪਾਪਾ ਬਿਮਾਰ ਹੈ, ਪ੍ਰਿਆ ਤਾਂ ਕਾਲਜ ਜਾਂਦੀ ਹੈ। ਮੇਰਾ ਅਹਿਸਾਨ ਤਾਂ ਤੂੰ ਕੀ ਮੰਨਣਾ, ਉਲਟਾ ਤੂੰ ਮੈਨੂੰ ਆ ਕੇ ਬੋਲਣ ਲੱਗੀ।
ਹਾਂਜੀ ਮੰਮਾ, ਮੈਂ ਨਾ ਸਾਰੇ ਪਾਸੇ ਖਲਾਰਾ ਦੇਖ ਕੇ ਇੱਕਦਮ ਘਬਰਾ ਜੀ ਗਈ ਸੀਗੀ। ਸੋਰੀ, ਤੁਸੀਂ ਮੈਨੂੰ ਮਾਫ ਕਰ ਦਿਓ।
ਨਮਸਤੇ ਸਾਰਿਆਂ ਨੂੰ। ਤੇ ਇਹ ਸਾਡੇ ਵੱਲੋਂ ਇੱਕ ਛੋਟਾ ਜਿਹਾ ਮੈਸੇਜ ਸੀ, ਤੇ ਕਿਹਦੇ ਕਿਹਦੇ ਨਾਲ ਇਦਾਂ ਹੋਇਆ ਵਾ, ਤੇ ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ।
ਅੱਗਾ ਮੈਂ ਬੋਲਾਂ?
ਚਲੋ, bye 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 bye.
Bye.